उसने ऐसी मोहब्बत की कि कोई कर नहीं सकता। किसी के प्यार के बदले यूं कोई मर नहीं सकता। दुखी हुआ वो मेरी खातिर।
Online Gospel Ministry ਦੇ 1077ਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 13 ਅਧਿਆਇ ਦੀ 29 ਅਤੇ 30 ਆਇਤ ਵਿੱਚ ਇੱਦਾਂ ਪੜ੍ਹਦੇ ਹਾਂ: ਪਰ ਉਹਨੇ ਕਿਹਾ, ਨਾ, ਮਤੇ ਤੁਸੀਂ ਜੰਗਲੀ ਬੂਟੀ ਨੂੰ ਇਕੱਠਾ ਕਰਦਿਆਂ ਕਣਕ ਨੂੰ ਵੀ ਨਾਲ ਪੁੱਟ ਲਓ। ਵਾਢੀ ਤੋੜੀ ਦੋਹਾਂ ਨੂੰ ਰਲੇ ਮਿਲੇ ਵਧਣ ਦਿਓ, ਅਰ ਮੈਂ ਵਾਢੀ ਦੇ ਵੇਲੇ ਵੱਢਣ ਵਾਲਿਆਂ ਨੂੰ ਆਖਾਂਗਾ ਜੋ ਪਹਿਲਾਂ ਜੰਗਲੀ ਬੂਟੀ ਨੂੰ ਇਕੱਠਾ ਕਰੋ ਅਤੇ ਫੂਕਣ ਲਈ ਉਹਦੀਆਂ ਪੂੜੀਆਂ ਬੰਨ੍ਹੋ, ਪਰ ਕਣਕ ਨੂੰ ਮੇਰੇ ਕੋਠੇ ਵਿੱਚ ਜਮ੍ਹਾਂ ਕਰੋ। ਪ੍ਰਭੂ ਯਿਸੂ ਮਸੀਹ ਦੇ ਵਿਸ਼ੇ ਜਾਣ ਪਛਾਣ ਕਰਾਉਂਦਿਆਂ ਯੂਹੰਨਾ ਬਪਤਿਸਮਾ ਦੇਣ ਵਾਲੇ ਨੇ ਆਖਿਆ ਸੀ ਕਿ ਉਹਦੇ ਹੱਥ ਵਿੱਚ ਉਸ ਦਾ ਸੂਪ ਹੈ, ਜਿਸ ਦਾ ਮਤਲਬ ਹੈ ਉਹ ਭੂਸੇ ਨੂੰ ਕਣਕ ਤੋਂ ਵੱਖ ਕਰੇਗਾ। ਇਸੇ ਤਰ੍ਹਾਂ ਜਦ ਉਹ ਆਵੇਗਾ, ਤਦ ਜੰਗਲੀ ਬੂਟੀ ਅਲੱਗ ਕੀਤੀ ਜਾਵੇਗੀ ਅਤੇ ਕਣਕ ਨੂੰ ਖੇਤ ਵਿੱਚੋਂ ਇਕੱਠਾ ਕਰ ਲਿੱਤਾ ਜਾਵੇਗਾ। ਅਰਥਾਤ ਜਦ ਉਹ ਆਊਗਾ, ਤਦ ਮਸੀਹੀ ਸਮਾਜ ਵਿੱਚ ਇੱਕ ਵੱਡਾ ਉਲਟ-ਪੁਲਟ ਹੋ ਜਾਵੇਗਾ। ਜੋ ਆਪਣੇ ਆਪ ਨੂੰ ਵੱਡੇ ਧਾਰਮਿਕ ਦਿਖਾਉਂਦੇ ਹਨ, ਪਰ ਪਰਮੇਸ਼ਵਰ ਦੇ ਵਚਨ ਤੇ ਨਾ ਤਾਂ ਚੱਲਦੇ ਔਰ ਨਾ ਹੀ ਉਸਦੇ ਆਤਮਾ ਦੇ ਅਗਵਾਈ ਵਿੱਚ ਆਪਣੇ ਜੀਵਨ ਨੂੰ ਜਿਉਂਦੇ ਹੈ, ਉਹ ਨਿਰਾਸ਼ ਅਤੇ ਸ਼ਰਮਸਾਰ ਹੋਣਗੇ। ਪਰ ਜੋ ਪਵਿੱਤਰ ਪਰੰਪਰਾ ਦੀ ਪਾਲਣਾ ਕਰਦੇ ਹੈ, ਪਵਿੱਤਰ ਰੀਤਾਂ ਨੂੰ ਮੰਨਦੇ ਹੈ, ਉਹਨਾਂ ਦੀ ਮੁਕਤੀ ਹੋਵੇਗੀ। ਪ੍ਰਭੂ ਜਦ ਅੱਧ ਅਸਮਾਨ ਵਿੱਚ ਕਲੀਸਿਆ ਨੂੰ ਲੈਣ ਆਉਣਗੇ, ਤਦ ਉਹਨਾਂ ਦੇ ਨਾਲ ਦੇ ਸਾਰੇ ਪਿੱਛੇ ਛੱਡੇ ਜਾਣਗੇ ਜਿਹੜੇ ਆਪੇ ਹੀ ਧਰਮੀ ਬਣਨ ਦੀ ਕੋਸ਼ਿਸ਼ ਕਰਦੇ ਹੈ। ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ, ਅਰਥਾਤ ਉਸ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਆਗਿਆ ਦਿੱਤੀ ਕਿ ਉਹ ਆਪਣੇ ਜੀਵਨ ਨੂੰ ਮਸੀਹੀ ਗਵਾਹੀ ਲਈ ਸਮਰਪਿਤ ਕਰਨ ਅਤੇ ਉਸੇ ਲਈ ਜਿਉਣ। ਤਦ ਮਸੀਹ ਅੱਧ ਅਸਮਾਨ ਵਿੱਚ ਆਉਣਗੇ, ਤਦ ਉਹ ਸਭ ਨੂੰ ਇਸ ਜਗ੍ਹਾ ਤੋਂ ਆਪਣੇ ਨਾਲ ਸੁਰਗਾਂ ਵਿੱਚ ਲੈ ਜਾਣਗੇ, ਤਾਂ ਜੋ ਜਿੱਥੇ ਉਹ ਰਹੇ ਉੱਥੇ ਅਸੀਂ ਵੀ ਰਹੀਏ, ਕਿਉਂਕਿ ਪ੍ਰਭੂ ਉਹਨਾਂ ਦੇ ਲਈ ਪਹਿਲਾਂ ਤੋਂ ਹੀ ਤਿਆਰ ਕੀਤੇ ਗਏ ਸਵਰਗ ਨੂੰ ਰੱਖਿਆ ਹੈ। ਕੀ ਤੁਸੀਂ ਮਸੀਹੀ ਜੀਵਨ ਲਈ ਇਹ ਚੁਣਾਵ ਕਰਨਾ ਚਾਹੁੰਦੇ ਹੋ? ਆਪਣੀ ਪੜਤਾਲ ਕਰੋ ਅਤੇ ਸੱਚਾਈ ਨੂੰ ਪਛਾਣੋ।